ਤੇ ਵੀਡੀਓ ਦੇਖ ਕੇ ਲਾਈਕ ਸ਼ੇਅਰ ਜ਼ਰੂਰ ਕਰਿਆ, ਕਮੈਂਟ ਵੀ ਕਰਿਆ ਕਰੋ, ਦੱਸਿਆ ਕਰੋ ਕਿੱਦਾਂ ਦੀ ਲੱਗਦੀ ਆ, ਕਿੱਦਾਂ ਦੀ ਨਹੀਂ। ਹਾਂਜੀ, ਆਪਾਂ ਨੇ ਆਡੀ ਦਾ ਕਰਤਾ ਕੰਮ, ਜਿਹੜੀ ਪਹਿਲਾਂ ਆਪਾਂ ਨੇ ਵੀਡੀਓ ਪਾਈ ਸੀ, ਉੱਥੋਂ ਲੈ ਕੇ ਆਏ ਸੀ ਬੰਦ ਕਰ ਕਰਕੇ ਹੌਲੀ ਹੌਲੀ। ਤੇ ਇਹਦਾ ਆਇਲ ਕੂਲਰ ਚੇਂਜ ਕਰਤਾ ਤੇ ਆਹ ਪਾਣੀ ਵਾਲੀ ਟੈਂਕੀ ਇੱਕ ਬਦਲਣੀ ਆ। ਆਹ ਪਾਣੀ ਵਾਲੀ ਟੈਂਕੀ ਲੀਕ ਆ, ਇਸ ਕਰਕੇ ਤਾਂ ਨਹੀਂ ਲਾਈ। ਹਜੇ ਵੀ ਇਹਦੇ ਵਿੱਚ ਤੇਲ ਆਉਂਦਾ ਨਾ ਵਿੱਚ ਜਿਹੜਾ ਫਸਿਆ ਹੋਇਆ ਰੇਡੀਏਟਰ ਦੇ ਇੰਜਣ ਦੇ ਵਿੱਚ, ਉਹ ਹੌਲੀ ਹੌਲੀ ਨਿਕਲੂਗਾ। ਤੇ ਪਾਣੀ ਪਾ ਪਾ ਕੇ ਸਟਾਰਟ ਕਰਦੇ ਆ ਇਹਨੂੰ। ਪਹਿਲਾਂ ਦੋ ਤਿੰਨ ਵਾਰ ਟੈਂਕੀ ਆ ਸਾਫ਼ ਕਰਤੀ, ਇੱਕ ਦੋ ਵਾਰ ਹੋਰ ਕਰਾਂਗੇ ਜਿਵੇਂ ਕਲੀਅਰ ਹੋ ਜੂ। ਸਟਾਰਟ ਕਰ ਦਈਏ, ਫਿਰ ਇੱਧਰ ਆਊਗਾ ਆਇਲ, ਉਹਦੇ ਵਿੱਚ ਆ ਜਾਂਦਾ ਟੈਂਕੀ 'ਚ ਹਲੇ ਵੀ। ਚਲੋ ਜੀ, ਕਰਤੀ ਸਟਾਰਟ ਆਪਾਂ ਨੇ ਗੱਡੀ। ਤੇ ਹੁਣ ਇਹਨੂੰ ਰੱਖਾਂਗੇ 10-15 ਮਿੰਟ ਸਟਾਰਟ, ਜਿੰਨਾ ਵੀ ਤੇਲ ਆ ਵਿੱਚ ਸਾਰਾ ਗਰਮ ਹੋ ਕੇ ਇੱਧਰ ਆ ਜੂ ਪਾਣੀ ਵਾਲੀ ਟੈਂਕੀ 'ਚ, ਕੂਲੈਂਟ ਵਾਲੀ 'ਚ। ਉਸ ਤੋਂ ਬਾਅਦ ਬਿਲਕੁਲ ਸਾਫ਼ ਕਰਕੇ ਫਿਰ ਇਹ 'ਚ ਕੂਲੈਂਟ ਪਾਵਾਂਗੇ। ਤੇ ਗੱਡੀ ਜਮਾ ਰੈਡੀ ਆ, ਸਰਵਿਸ ਵੀ ਕਰਤੀ ਇਹਦੀ, ਹੋਰ ਜਿਹੜਾ ਕੰਮ ਹੁੰਦਾ ਸੀ ਉਹ ਵੀ ਕਰਤਾ। ਤੇ ਆਹ ਕੰਮ ਤਾਂ ਕਲੀਅਰ ਆ। ਆਹ ਪੂਰਾ ਸੈੱਟ ਪਾਇਆ, ਖਰਾਬ ਜਿਹਾ ਲੀਕ ਹੋ ਜਾਂਦਾ, ਉਸ ਕਰਕੇ ਆ ਪੂਰੀ ਅਸੈਂਬਲੀ ਬਦਲਤੀ ਤੇ ਟੈਂਕੀ ਬਾਅਦ ਚੋਂ ਪਾਵਾਂਗੇ। ਇੱਧਰ ਮੁੰਡੇ ਆ ਲਾਏ ਰੰਗ ਕੀਤੇ ਨੇ, ਟਾਇਰ ਫਿੱਟ ਕਰਾ ਕੇ ਲਿਆਂਦੇ ਨੇ ਦੂਜੀ ਫੋਰਚੂਨਰ ਦੇ, ਜਿੱਦਾਂ ਦੇ ਆਪਾਂ ਨੇ ਕੀਤੇ ਸੀਗੇ ਆਪਣੀ ਫੋਰਚੂਨਰ ਦੇ ਲਾਏ ਪੇਂਟ ਬਲੈਕ, ਉਹੀ ਕਲਰ ਆ ਕੀਤਾ। ਬਾਈ ਆਏ ਸੀ ਇੱਕ, ਉਹਨਾਂ ਦੇਖਿਆ ਸੋਹਣੇ ਲੱਗਦੇ ਨੇ, ਤਾਂ ਕਰਕੇ ਆਹ ਲਾਏ ਵੀ ਪੇਂਟ ਕਰਤੇ ਆਪਾਂ ਨੇ। ਆਪਣੇ ਵਾਲੀ ਇੱਧਰ ਖੜੀ ਆ, ਆਹ ਆਪਣੇ ਵਾਲੀ ਦੇ ਰੰਗ ਕੀਤੇ ਸੀ, ਹੁਣ ਤਾਂ ਲਿਬੜੇ ਹੋਏ ਨੇ, ਧੋਣੇ ਵਾਲੀ ਆ ਗੱਡੀ। ਬਹੁਤ ਵਧੀਆ ਰੰਗ ਲੱਗਦਾ ਬਲੈਕ 'ਚ, ਐਦਾਂ ਦੇ ਰੰਗ ਉਹ ਗੱਡੀ ਦੇ ਫੋਰਚੂਨਰ ਦੇ ਲਾਇਆਂ ਨੂੰ ਕੀਤਾ। ਆ ਜਾਓ, ਆਹ ਸਵਿਫਟ ਆਈ ਆ ਆਪਣੇ ਕੋਲ ਤੇ ਇਹਦੇ ਡੀਜ਼ਲ ਟੈਂਕੀ ਥੋੜੀ ਪ੍ਰੋਬਲਮ ਆ, ਡੀਜ਼ਲ ਦੀ ਟੈਂਕੀ ਲਾਹ ਰਹੇ ਨੇ ਤੇ ਉਹ ਸਾਫ਼ ਕਰਕੇ ਫਿੱਟ ਕਰਨੀ ਆ। ਆਪਣੇ ਕੋਲ ਜਗਰਾਉਂ ਤੋਂ ਗੱਡੀ, ਜਗਰਾਉਂ ਤੋਂ ਆਈ ਆ, ਇਹਦਾ ਸਸਪੈਂਸ਼ਨ ਦਾ ਕੰਮ ਇਹਨੂੰ ਕਰਨ ਲੱਗਿਆ ਹੋਇਆ ਸਨੀ ਉਸਤਾਦ, ਜਿਹਦੀ ਰਿਸ਼ਤੇ ਦੀ ਗੱਲ ਤੁਹਾਡੇ ਨਾਲ ਕੀਤੀ, ਦੱਸਿਓ। ਆਓ ਬੈਠਾ ਸਨੀ, ਸਨੀ ਆ ਜਾ ਬਾਹਰ। ਆਹੀ ਮੁੰਡਾ, ਇਹਨੂੰ ਧਿਆਨ ਨਾਲ ਦੇਖ ਲਓ, ਇਹਦੀ ਦੱਸ ਪਾਈ ਸੀ ਮੈਂ ਤੁਹਾਨੂੰ। ਆਹ ਖੜੀ ਆ ਗੱਡੀ ਆਪਣੇ ਕੋਲ ਆਰਟਿਕਾ, ਇਹਦਾ ਗੇਅਰ ਲਾਹਿਆ ਹੋਇਆ, ਗੇਅਰ ਦਾ ਕੰਮ ਚੱਲ ਰਿਹਾ। ਪਹਿਲਾ ਦੂਜਾ ਗੇਅਰ ਅੜਦਾ ਸੀ, ਉਹਦੇ ਕੜੇ ਪਾਉਣੇ ਨੇ ਤੇ ਹੋਰ ਕੰਮ ਆ ਸਸਪੈਂਸ਼ਨ the, A to Z ਸਾਰਾ ਕੰਮ ਕੰਪਲੀਟ ਕਰਨਾ। ਤੇ ਆ ਜਾਓ ਇੱਧਰ ਚੈੱਕ ਕਰਾਉਣੇ ਆ ਡੈਂਟਰ ਪੈਂਟਰ ਕਰਨੇ ਕੀ ਚੱਲਦਾ। ਆ ਜਾ ਬਈ। ਇੱਧਰ ਇੱਕ ਆ ਸਵਿਫਟ ਗੱਡੀ ਆ, ਇਹਦਾ ਥੋੜਾ ਬੰਪਰ ਦਾ ਕੰਮ ਹੋ ਰਿਹਾ। ਤੇ ਆ ਖੜੀ ਆ ਫੋਰਚੂਨਰ, ਇਹਦੇ ਆ ਲਾਏ ਪੇਂਟ ਕੀਤੇ ਨੇ ਇਹਦੇ। ਉਹ ਆਲਟੋ ਖੜੀ ਆ, ਉਹਦਾ ਕੰਮ ਚੱਲ ਰਿਹਾ। ਉਧਰ ਉਹ ਸਵਿਫਟ ਖੜੀ ਆ, ਉਹਦਾ ਕੰਮ ਹੋਇਆ ਹੋਇਆ, ਥੋੜਾ ਜਿਹਾ ਰਹਿ ਗਿਆ। ਇੱਧਰ ਇੰਨਾ ਕੰਮ ਚੱਲ ਰਿਹਾ। ਆ ਜਾ ਬਈ। ਕੋਈ ਕਮੀ ਪੇਸ਼ੀ ਹੁੰਦੀ ਆ, ਜਰੂਰ ਕਮੈਂਟ ਕਰਿਆ ਕਰੋ ਤੇ ਆਪਦੀ ਰਾਏ ਜਰੂਰ ਦਿਆ ਕਰੋ। ਆਹ ਗੱਡੀ ਤਾਂ ਹੁਣ ਸਹੀ ਆ, ਬਹੁਤ ਘੱਟ ਆ ਰਿਹਾ ਤੇਲ ਇਹ 'ਚ। ਦੇਖੋ, ਲਿਆਈ ਇੱਧਰ ਕੈਮਰਾ ਦਿਖਾ, ਪਾਣੀ ਬਿਲਕੁਲ ਸਾਫ਼ ਆ, ਨਹੀਂ ਤਾਂ ਇਹਦੇ ਵਿੱਚ ਤੇਲ ਸਾਰਾ ਆਉਣ ਲੱਗ ਜਾਂਦਾ ਸੀਗਾ। ਤਿੰਨ ਚਾਰ ਵਾਰ ਪਹਿਲਾਂ ਆਪਾਂ ਨੇ ਸਾਫ਼ ਕਰਤੀ, ਹੁਣ ਇੱਕ ਵਾਰ ਹੋਰ ਟਰਾਈ ਕੀਤੀ, ਜਿੰਨਾ ਕੁ ਆ ਗਿਆ ਠੀਕ ਆ। ਇਹ ਤੋਂ ਬਾਅਦ ਨਵੀਂ ਟੈਂਕੀ ਲਾ ਕੇ ਤੇ ਕੂਲੈਂਟ ਪਾ ਦਾਂਗੇ ਤੇ ਕਲੀਅਰ ਕਰ ਦਾਂਗੇ ਗੱਡੀ। ਓਕੇ ਆ।